ਸੰਗਰੂਰ ਦੇ ਮਸ਼ਹੂਰ ਡਾਕਟਰ ਅਖਿਲੇਸ਼ ਗਰੋਵਰ ਦੇ ਨਾਲ ਖਾਸ ਮੁਲਾਕਾਤ। ਸਾਰੀਆਂ ਬਿਮਾਰੀਆਂ ਬੜੇ ਵਿਸਥਾਰ ਨਾਲ ਦੱਸਿਆ ਹੈ ਕਿ ਬਿਮਾਰੀਆਂ ਲੱਗਣ ਦੇ ਕੀ ਕਾਰਨ ਹੁੰਦੇ ਨੇ ਤੇ ਇਹਨਾਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ ਤੇ ਲਗਾਤਾਰ ਦਵਾਈਆਂ ਖਾਣ ਦੇ ਕੀ ਨੁਕਸਾਨ ਨੇ। ਆਓ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਅਸੀਂ ਮਿਲਵਾਨ ਜਾ ਰਹੇ ਹਾਂ ਡਾਕਟਰ ਅਖਿਲੇਸ਼ ਗਰੋਵਰ ਜੀ ਦੇ ਨਾਲ, ਜੋ ਕਿ ਮੇਦਾਂਤਾ ਦੇ ਵਿੱਚ ਵੀ ਆਪਣੀ ਸਰ- ਸੇਵਾਵਾਂ ਹਨ ਜੋ ਉਹ ਨਿਭਾ ਚੁੱਕੇ ਹਨ ਅਤੇ ਅੱਜ ਦੀ ਘੜੀ ਜੇਕਰ ਗੱਲ ਕੀਤੀ ਜਾਵੇ ਤਾਂ ਸੰਗਰੂਰ ਘੰਟਾ ਘਰ ਦੇ ਆਫਿਸ ਦੇ ਕੋਲ ਇਹਨਾਂ ਦਾ ਆਪਣਾ ਕਲੀਨਿਕ ਹੈ ਤੇ ਕਈ ਪ੍ਰਕਾਰ ਦੀਆਂ ਬਿਮਾਰੀਆਂ ਹਨ ਜੋ ਆਪਾਂ ਅਹ, ਐਂ ਕਹਿ ਸਕਦੇ ਹਾਂ ਕਿ ਹਰ ਬਿਮਾਰੀ ਹਰ ਬਿਮਾਰੀ ਦਾ ਇਹਨਾਂ ਨੂੰ ਇਲਾਜ ਹੈ ਤੇ ਪੂਰੀ ਨੌਲੇਜ ਰੱਖਦੇ ਹਨ ਅਤੇ ਆਪਣਾ ਇਹਨਾਂ ਦਾ ਇੱਥੇ ਕਲੀਨਿਕ ਹੈ। ਗੱਲਬਾਤ ਕਰਾਂਗੇ ਡਾਕਟਰ ਸਾਹਿਬ ਦੇ ਨਾਲ ਅਤੇ ਜਾਣਾਂਗੇ ਉਹਨਾਂ ਦੇ ਜੀਵਨ ਬਾਰੇ ਵੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ ਸਾਰਿਆਂ ਨੂੰ।
ਅਹ ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡੇ ਜੀਵਨ ਬਾਰੇ ਜਾਣਨਾ ਚਾਹਾਂਗੇ ਕਿ ਡਾਕਟਰੀ ਲਾਈਨ ਵਿੱਚ ਕਿਵੇਂ ਆਏ ਆਪਾਂ, ਕਦੋਂ ਤੋਂ ਆਪਾਂ ਨੂੰ ਐ ਸੀਗੇ ਆਪਾਂ ਡਾਕਟਰ ਬਣਨਾ?
ਦੇਖੋ, ਮੈਂ ਸੰਗਰੂਰ ਦਾ ਹੀ ਪੈਦਾ ਹੋਇਆ ਜੀ। ਬਚਪਨ ਆਪਣਾ ਸਾਰਾ ਇੱਥੇ ਗੁਜ਼ਾਰਿਆ। ਬਚਪਨ 'ਚ ਬਿਮਾਰ ਹੋ ਜਾਂਦੇ ਸੀਗੇ, ਸਿਵਲ ਹਸਪੀਟਲ ਜਾਂਦੇ ਸੀ, ਬੜਾ ਰਸ਼ ਹੁੰਦਾ ਸੀਗਾ। ਉਦੋਂ ਦੇਖਦੇ ਸੀ, ਮਰੀਜ਼ਾਂ ਦੀ ਤਕਲੀਫਾਂ ਦੇਖਦੇ ਸੀਗੇ। ਉਦੋਂ ਫਿਰ ਮਨ 'ਚ ਹੌਲੀ ਹੌਲੀ ਸਟਾਰਟ ਆਣਾ ਹੋਇਆ ਕਿ ਲੋਕਾਂ ਦੀ ਸੇਵਾ ਕਰੀਏ, ਲੋਕਾਂ ਦੇ ਦਰਦ ਨੂੰ ਸਮਝ ਕੇ ਉਹਨਾਂ ਦਾ ਟ੍ਰੀਟਮੈਂਟ ਕਰਨਾ ਸਟਾਰਟ ਕਰੀਏ। ਇਸ ਤਰ੍ਹਾਂ ਹੌਲੀ ਹੌਲੀ ਮੇਰੀ ਟਾਈਮ ਨਾਲ ਮੋਟੀਵੇਸ਼ਨ ਬਣਦੀ ਰਹੀ ਕਿ ਮੈਂ ਡਾਕਟਰੀ ਲਾਈਨ ਚੂਜ਼ ਕੀਤੀ।
ਡਾਕਟਰ ਸਾਹਿਬ, ਕਿੰਨੀਆਂ ਕੁ ਆਪਾਂ ਜੇਕਰ ਗੱਲ ਕਰੀਏ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਡਾਕਟਰੀ ਦੀ ਪੜ੍ਹਾਈ ਵਾਲਾ ਕਹਿੰਦਾ ਕਿ ਸੌਖੀ ਨਹੀਂ, ਪੂਰੇ ਮੋਟੇ-ਮੋਟੇ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ, ਤਾਂ ਤੁਹਾਡਾ ਕਦੇ ਮਨ ਨਹੀਂ ਕਿਹਾ ਯਾਰ ਵੀ ਮੈਂ ਕੀ ਡਾਕਟਰੀ ਕਰੂੰਗਾ ਯਾਰ, ਕੋਈ ਹੋਰ ਕੋਰਸ ਕਰ ਲਾਂਗੇ ਆਪਣਾ ਕੋਈ?
ਡਾਕਟਰੀ ਦਾ ਕਾਫੀ ਲੰਬਾ ਸਫ਼ਰ ਰਹਿੰਦਾ ਜੀ। ਪਹਿਲਾਂ ਤਾਂ ਪਲੱਸ ਵਨ ਪਲੱਸ ਟੂ ਚ ਮੈਡੀਕਲ ਲੈਣੀ ਪੈਂਦੀ ਹੈ, ਫਿਰ ਸਾਢੇ ਪੰਜ ਸਾਲ ਦਾ ਐਮਬੀਬੀਐਸ ਦਾ ਕੋਰਸ ਹੈ, ਫਿਰ ਉਸ ਤੋਂ ਬਾਅਦ ਚ ਐਮਡੀ ਦਾ ਅਲੱਗ ਪੇਪਰ ਦੇਣਾ ਪੈਂਦਾ ਹੈ, ਫਿਰ ਅੱਗੇ ਤਿੰਨ ਸਾਲ ਦੀ ਐਮਡੀ ਹੈ। ਫਿਰ ਉਸ ਤੋਂ ਬਾਅਦ ਜੇ ਤੁਸੀਂ ਫਰਦਰ ਵੀ ਸਪੈਸ਼ਲਾਈਜੇਸ਼ਨ ਕਰ ਸਕਦੇ ਹੋ, ਜਿਵੇਂ ਮੈਂ ਸ਼ੂਗਰ ਤੇ ਗਠੀਏ 'ਚ ਅੱਗੇ ਵੀ ਫੈਲੋਸ਼ਿਪ ਕੀਤੀ ਹੈ, ਉਹ ਵੀ ਸਾਲ-ਸਾਲ ਦੇ ਕੋਰਸ ਰਹਿੰਦੇ ਆ। ਕੁੱਲ ਮਿਲਾ ਕੇ ਚੱਲੋ ਮਤਲਬ ਤੁਸੀਂ ਬਾਰਾਂ ਤੇਰਾਂ ਸਾਲ ਦੀ ਕਾਫੀ ਲਗਨ ਤੇ ਮਿਹਨਤ ਦੀ ਪੜ੍ਹਾਈ ਹੈ ਇਹ 'ਚ।
ਅੱਜ ਦੀ ਆਪਾਂ ਗੱਲ ਕਰੀਏ ਤਾਂ ਅੱਜ ਦੀ ਜਿਹੜੀ ਅਹ, ਨੌਜਵਾਨ ਪੀੜ੍ਹੀ ਹੈ ਜੋ ਕਿ ਮੈਡੀਕਲ ਲਾਈਨ ਨੂੰ ਚੂਜ਼ ਕਰਨਾ ਚਾਹ ਰਹੀ ਹੈ, ਅਹ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਬੱਚੇ ਨੇ ਜੋ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ, ਤਾਂ ਮੋਬਾਈਲ ਦੀ ਤੁਸੀਂ ਕਿੰਨੀ ਕੁ ਵਰਤੋਂ ਕੀਤੀ ਉਸ ਟਾਈਮ ਵਿੱਚ?
ਉਸ ਟਾਈਮ ਤਾਂ ਹੀ ਮੋਬਾਈਲ ਦੀ ਬਹੁਤ ਘੱਟ ਵਰਤੋਂ ਹੁੰਦੀ ਸੀਗੀ। ਸਾਡੇ ਵੇਲੇ ਤਾਂ ਕਿਹੜੇ ਮੋਬਾਈਲ ਹੁੰਦੇ ਸੀਗੇ। ਅੱਜ ਕੱਲ੍ਹ ਦਾ ਜਿਵੇਂ ਕੋਚਿੰਗਾਂ ਵੀ ਆਨਲਾਈਨ ਚੱਲ ਪਈਆਂ, ਸਾਨੂੰ ਤਾਂ ਦੂਰ ਜਾਣਾ ਪੈਂਦਾ ਸੀ, ਜਿਵੇਂ ਮੈਂ ਚੰਡੀਗੜ੍ਹ ਵੀ ਗਿਆ ਵਿੱਚ ਵਿੱਚ ਕੋਚਿੰਗ ਲੈਣ ਲਈ। ਇਸ ਕਰਕੇ ਮੋਬਾਈਲ ਦੀ ਤਾਂ ਕੋਈ ਖਾਸ ਵਰਤੋਂ ਨਹੀਂ ਸੀ, ਪਰ ਅੱਜ ਕੱਲ੍ਹ ਕੋਚਿੰਗ ਵਗੈਰਾ ਲੈਣਾ, ਪ੍ਰਿਪਰੇਸ਼ਨ ਕਰਨਾ ਐਗਜ਼ਾਮਸ ਦੀ ਕੰਪੈਰੀਟਿਵਲੀ ਇਸ ਕਰਕੇ ਕਾਫੀ ਸੌਖਾ ਹੋ ਚੁੱਕਿਆ ਮੋਬਾਈਲ ਆਉਣ ਕਰਕੇ।
ਅਹ ਡਾਕਟਰ ਸਾਹਿਬ, ਆਪਾਂ ਦੇਖਿਆ ਗਾ ਕਿ ਜਿਹੜੀ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੀਆਰਪੀਸੀ ਜਿਹੜੇ ਸੈੱਲ ਨੇ ਇਹ ਵੀ ਘੱਟ ਵੱਧ ਰਹੇ ਨੇ, ਚਿਕਨਗੁਨੀਆ ਕਾਫੀ ਵੱਧ ਘੱਟ ਰਿਹਾ ਹੈਗਾ, ਇਹਦਾ ਮੁੱਖ ਕਾਰਨ ਕੀ ਹੈ ਤੇ ਬਿਮਾਰੀ ਕੀ ਹੈ ਜੀ?
ਇਸ ਦਾ ਕਾਰਨ ਇਹ ਹੈ ਜੀ, ਇਸ ਵਾਰ ਐਕਚੁਅਲੀ ਮੀਂਹ ਪਿਆ ਬਹੁਤ ਜ਼ਿਆਦਾ।
ਤਾਂ ਕਰਕੇ ਜਿਹੜਾ ਮੱਛਰ ਹੁੰਦਾ, ਇੱਕ ਮੱਛਰ ਹੈ ਏਡੀਜ਼ ਇਜਿਪਟਿਕਾ, ਉਹਦੇ ਕਰਕੇ ਚਿਕਨਗੁਨੀਆ ਤੇ ਡੇਂਗੀ ਫੈਲਦਾ। ਉਹ ਕਾਫੀ ਜ਼ਿਆਦਾ ਬਰੀਡ ਕੀਤਾ ਇਸ ਵਾਰ, ਕਾਫੀ ਹੋਇਆ, ਉਸ ਕਰਕੇ ਡੇਂਗੂ ਤੇ ਚਿਕਨਗੁਨੀਆ ਬਹੁਤ ਜ਼ਿਆਦਾ ਫੈਲ ਰਿਹਾ। ਪਹਿਲਾਂ ਸੁਨਾਮ ਬਹੁਤ ਜ਼ਿਆਦਾ ਕੇਸ ਸੀ, ਹੁਣ ਸੰਗਰੂਰ ਵੀ ਬਹੁਤ ਜ਼ਿਆਦਾ ਕੇਸ ਆ ਰਹੇ ਆ, ਜਿਸ 'ਚ ਬਹੁਤ ਤੇਜ਼ ਬੁਖਾਰ ਹੁੰਦਾ ਇੱਕ ਸੌ ਦੋ ਇੱਕ ਸੌ ਤਿੰਨ ਦੇ ਕਰੀਬ, ਸਾਰੇ ਜੋੜਾਂ 'ਚ ਦਰਦ ਹੋਣ ਲੱਗ ਜਾਂਦਾ ਹੈ, ਸਾਰਾ ਸਰੀਰ ਟੁੱਟਣ ਲੱਗ ਜਾਂਦਾ ਹੈ, ਵੀਕਨੈਸ ਆਉਣ ਲੱਗ ਜਾਂਦੀ ਹੈ। ਪਰ ਇਸ ਦਾ ਮੇਨ ਇਲਾਜ ਇਹੀ ਹੈ ਕਿ ਆਪਾਂ ਡੋਲੋ ਦੀ ਟੈਬਲੇਟ ਖਾਈਏ ਫੀਵਰ ਨੂੰ ਕੰਟਰੋਲ ਕਰਨ ਲਈ, ਪਾਣੀ ਪੀਏ, ਪ੍ਰੋਪਰ ਰੈਸਟ ਕਰੀਏ। ਹਫਤੇ ਦਸ ਦਿਨ 'ਚ ਆਟੋਮੈਟਿਕਲੀ ਸੈਟਲ ਹੋ ਜਾਂਦਾ ਹੈ। ਜਿਹੜਾ ਸੀਆਰਪੀ ਵੀ ਵਧਿਆ ਹੁੰਦਾ ਹੈ, ਉਹ ਵੀ ਹੌਲੀ ਹੌਲੀ ਹਫਤੇ ਬਾਅਦ ਗਿਰਨਾ ਸਟਾਰਟ ਹੋ ਜਾਂਦਾ ਹੈ।
ਡਾਕਟਰ ਸਾਹਿਬ, ਆਪਾਂ ਮੈਂ ਕਿਸੇ ਮਰੀਜ਼ ਨੂੰ ਪੁੱਛ ਰਿਹਾ ਸੀਗਾ, ਉਹਨੂੰ ਪੰਦਰਾਂ ਦਿਨ ਹੋ ਗਏ, ਹਾਲੇ ਤੱਕ ਉਹਦੀਆਂ ਲੱਤਾਂ 'ਚ ਦਰਦ ਨਹੀਂ ਗਿਆ। ਕੀ ਲੱਗਦਾ ਗਾ ਵੀ ਕੁਛ ਡਾਕਟਰ ਕਹਿ ਵੀ ਦਿੰਦੇ ਨੇ ਕਿ ਇਹ ਚਿਕਨਗੁਨੀਆ ਸੀ, ਇਸ ਦਾ ਜੋ ਇਲਾਜ ਹੈ ਚਲੋ ਇਹ ਤਾਂ ਹੋ ਰਿਹਾ ਹੋ ਹੀ ਜਾਂਦਾ ਗਾ ਹੌਲੀ ਹੌਲੀ, ਅਹ ਤਾਂ ਡੇਢ ਦੋ ਸਾਲ ਤੱਕ ਦਰਦ ਰਹਿੰਦਾ ਲੱਤਾਂ 'ਚ ਜਾਂ ਸਰੀਰ 'ਚ?
ਦੇਖੋ, ਵੈਸੇ ਤਾਂ ਜਿਹੜੇ ਚਿਕਨਗੁਨੀਆ ਹੈ, ਨੱਬੇ ਪਰਸੈਂਟ ਪੇਸ਼ੈਂਟਸ 'ਚ ਇੱਕ ਮਹੀਨੇ 'ਚ ਦਰਦ ਖਤਮ ਹੋ ਜਾਂਦਾ ਹੈ, ਪਰ ਕੁਝ ਪੇਸ਼ੈਂਟਸ ਮੈਂ ਵੀ ਦੇਖੇ ਆ, ਜਿਵੇਂ ਮੈਂ ਗਠੀਏ ਦੀ ਫੈਲੋਸ਼ਿਪ ਵੀ ਕਰ ਰਿਹਾ ਸੀ, ਕੁਝ ਪੇਸ਼ੈਂਟ ਨੂੰ ਤਿੰਨ ਤਿੰਨ ਸਾਲ ਤੱਕ ਵੀ ਦਰਦ ਰਹਿੰਦਾ ਹੈ, ਕਈਆਂ ਨੂੰ ਪੰਜ ਪੰਜ ਸਾਲ ਵੀ ਹੋ ਜਾਂਦਾ ਹੈ। ਉਸ ਨੂੰ ਕ੍ਰੋਨਿਕ ਚਿਕਨਗੁਨੀਆ ਸਿੰਡਰੋਮ ਕਹਿੰਦੇ ਆ ਆਪਾਂ। ਉਸ ਕੇਸ ਵਿੱਚ ਫਿਰ ਡਿਫਰੈਂਟ ਤਰੀਕੇ ਦੀ ਆਪਾਂ ਨੂੰ ਦਵਾਈ ਸਟਾਰਟ ਕਰਨੀ ਪੈਂਦੀ ਹੈ, ਉਹਦੇ ਨਾਲ ਰਿਲੀਫ ਮਿਲਦਾ।
ਸ਼ੂਗਰ ਦੀ ਗੱਲ ਕੀਤੀ ਜਾਵੇ ਡਾਕਟਰ ਸਾਹਿਬ, ਹਰ ਘਰ ਸ਼ੂਗਰ ਹੈ, ਹਰ ਬੰਦੇ ਨੂੰ ਸ਼ੂਗਰ ਹੈ। ਕੀ ਇਹ ਮਿੱਠਾ ਖਾਣ ਨਾਲ ਸ਼ੂਗਰ ਹੁੰਦੀ ਹੈ ਜਾਂ ਇਹਦੇ ਹੋਰ ਵੀ ਕੋਈ ਕਾਰਨ ਹੈ ਜਾਂ ਇਲਾਜ ਕਿਹਨਾਂ ਨਾਲ ਇਸਦਾ ਜੀ?
ਸ਼ੂਗਰ ਬੇਸਿਕਲੀ ਮਿੱਠਾ ਖਾਣ ਨਾਲ ਨਹੀਂ ਹੁੰਦੀ ਜੀ। ਸ਼ੂਗਰ ਬੇਸਿਕਲੀ ਜਿਹੜੀ ਟਾਈਪ ਟੂ ਡਾਇਬੀਟੀਜ਼ ਹੈ, ਜਿਹੜੀ ਕਾਮਨ ਹੈ, ਉਸ ਜੈਨੇਟਿਕ ਫੈਕਟਰਸ ਇਨਵੋਲਵਡ ਹੁੰਦੇ ਆ। ਫਾਦਰ ਨੂੰ ਸ਼ੂਗਰ ਹੋਵੇ, ਮਦਰ ਨੂੰ ਹੋਵੇ, ਜਿਸ 'ਚ ਸ਼ੂਗਰ ਦਾ ਕੰਟਰੋਲ ਖਤਮ ਹੋ ਜਾਂਦਾ ਬਾਡੀ 'ਚ। ਜਿਹੜੇ ਸ਼ੂਗਰ ਦੇ ਪੇਸ਼ੈਂਟ ਹੁੰਦੇ ਆ, ਉਹਨਾਂ ਨੂੰ ਮਨਾ ਕੀਤਾ ਜਾਂਦਾ ਹੈ ਵੀ ਉਹ ਸ਼ੂਗਰ ਨਾ ਖਾਣ। ਅਦਰਵਾਈਜ਼ ਜਿਹੜਾ ਪੇਸ਼ੈਂਟ ਨਾਰਮਲ ਹੈ, ਜਿਹਨੂੰ ਸ਼ੂਗਰ ਨਹੀਂ ਹੈ, ਉਹ ਸ਼ੂਗਰ ਲੈ ਸਕਦਾ ਠੀਕ ਮਾਤਰਾ 'ਚ।
ਥਾਇਰਾਇਡ ਦੀ ਗੱਲ ਕੀਤੀ ਜਾਵੇ ਡਾਕਟਰ ਸਾਹਿਬ, ਥਾਇਰਾਇਡ ਦੀ ਬਿਮਾਰੀ ਹੈ, ਉਹ ਵੀ ਕਾਫੀ ਅਹ ਆਪਾਂ ਦੇਖਿਆ ਗਾ ਕਿ ਉਸ ਨੂੰ ਇੱਕ ਸਵੇਰੇ ਸਵੇਰੇ ਉੱਠ ਕੇ ਗੋਲੀ ਖਾਣੀ ਪੈਂਦੀ ਹੈ, ਕਿ ਕਿੰਨਾ ਕੁ ਇਹ ਭੈੜਾ ਰੋਗ ਹੈ ਜੀ ਤੇ ਇਹਦਾ ਇਲਾਜ?
ਦੇਖੋ, ਜੇ ਤਾਂ ਥਾਇਰਾਇਡ ਘਟਦਾ ਬੰਦੇ ਦਾ, ਥਾਇਰਾਇਡ ਲੈਵਲ ਦਾ ਘੱਟ ਹੈ, ਹਾਰਮੋਨ ਦਾ ਲੈਵਲ, ਜਿੰਨੀ ਜ਼ਰੂਰਤ ਹੈ ਉਹਦੇ ਹਿਸਾਬ ਨਾਲ ਹਾਰਮੋਨ ਲਿਆ ਜਾਵੇ ਖਾਲੀ ਪੇਟ, ਤਾਂ ਬਿਲਕੁਲ ਭੈੜਾ ਰੋਗ ਨਹੀਂ ਹੈਗਾ। ਜੇ ਕੋਈ ਬੰਦਾ ਇਸ ਬਿਮਾਰੀ ਨੂੰ ਇਗਨੋਰ ਕਰ ਦਿੰਦਾ ਹੈ, ਦਵਾਈ ਟਾਈਮਲੀ ਨਹੀਂ ਲੈਂਦਾ, ਫਿਰ ਜ਼ਰੂਰ ਇਹ ਪੂਰੇ ਸਰੀਰ ਨੂੰ ਨੁਕਸਾਨ ਦਿੰਦਾ।
ਡਾਕਟਰ ਸਾਹਿਬ, ਗਠੀਏ ਦੀ ਆਪਾਂ ਗੱਲ ਕਰਦੇ ਹਾਂ। ਗਠੀਆ ਆਪਾਂ ਦੇਖਿਆ ਗਾ ਕਿ ਕਈ ਵਾਰ ਅਹ, ਟੈਸਟਾਂ ਵਿੱਚ ਪੋਜ਼ਿਟਿਵ ਆ ਜਾਂਦਾ ਗਾ ਤਾਂ ਕਿਸੇ ਹੋਰ ਲੈਬ ਤੋਂ ਕਰਾਉਂਦੇ ਹਾਂ, ਨੈਗੇਟਿਵ ਆ ਜਾਂਦਾ ਗਾ, ਅਜਿਹਾ ਵੀ ਹੁੰਦਾ ਗਾ ਜੀ?
ਹਾਂਜੀ ਹਾਂਜੀ ਹੁੰਦਾ ਜੀ। ਇਸ ਕਰਕੇ ਹੁੰਦਾ, ਕੁਝ ਲੈਬ ਦੇ ਜਿਹੜੇ ਟੈਸਟ ਹੁੰਦੇ ਆ ਪ੍ਰੋਪਰ ਰਿਲਾਇਬਲ ਨਹੀਂ ਹੁੰਦੇ, ਉਹਨਾਂ ਦੀ ਜਿਹੜੀ ਕਿਟਸ ਹੁੰਦੀਆਂ ਪ੍ਰੋਪਰ ਰਿਲਾਇਬਲ ਨਹੀਂ ਹੁੰਦੀਆਂ। ਤਾਂ ਹੀ ਮੇਰੀ ਸਾਰੇ ਪੇਸ਼ੈਂਟ ਨੂੰ ਐਡਵਾਈਸ ਰਹਿੰਦੀ ਹੈ, ਟੈਸਟ ਹਮੇਸ਼ਾ ਇੱਕ ਅੱਛੀ ਕੁਆਲੀਫਾਈਡ ਲੈਬੋਰੇਟਰੀ ਤੋਂ ਕਰਾਇਆ ਜਾਵੇ, ਤਾਂ ਕਿ ਆਪਾਂ ਉਸ ਟੈਸਟ ਤੇ ਰਿਲਾਈ ਕਰਕੇ ਪ੍ਰੋਪਰ ਦਵਾਈ ਸਟਾਰਟ ਕਰ ਸਕੀਏ।
ਗਠੀਆ ਕਿੰਨੇ ਪ੍ਰਕਾਰ ਦਾ ਜੀ?
ਗਠੀਆ ਕਈ ਤਰੀਕੇ ਦਾ ਹੁੰਦਾ ਜੀ। ਇੱਕ ਤਾਂ ਮੇਨ ਗਠੀਆ ਹੁੰਦਾ ਜਿਹੜਾ ਯੰਗ ਫੀਮੇਲਸ 'ਚ ਹੁੰਦਾ, ਤੀਹ ਤੋਂ ਲੈ ਕੇ ਪੰਜਾਹ ਇਅਰਸ ਦੀ ਏਜ ਤੱਕ ਜਿਹੜੀ ਫੀਮੇਲਸ ਹੁੰਦੀਆਂ ਉਹਨਾਂ 'ਚ ਗਠੀਆ ਹੁੰਦਾ, ਉਹਨੂੰ ਰਿਊਮੇਟੋਇਡ ਆਰਥਰਾਈਟਿਸ ਕਹਿੰਦੇ ਆ।
ਜਿਹੜਾ ਓਲਡ ਏਜ ਹੁੰਦਾ, ਮੇਨਲੀ ਨੀਜ਼ 'ਚ ਪੇਨ ਹੁੰਦੀ ਹੈ, ਉਹ ਆਸਟੀਓਆਰਥਰਾਈਟਿਸ ਹੁੰਦਾ। ਇਹ ਮੇਨ ਦੋ ਤਰੀਕੇ ਦੇ ਗਠੀਏ ਹੁੰਦੇ ਆ। ਇਸ ਤੋਂ ਇਲਾਵਾ ਹੋਰ ਸੋਰੀਆਸਿਸ ਕਰਕੇ ਵੀ ਗਠੀਆ ਹੋ ਜਾਂਦਾ ਹੈ, ਚਿਕਨਗੁਨੀਆ ਕਰਕੇ ਵੀ ਗਠੀਆ ਹੋ ਜਾਂਦਾ ਹੈ, ਹੋਰ ਵੀ ਕਈ ਤਰੀਕੇ ਦੇ ਗਠੀਏ।
ਉਹਨਾਂ ਗੱਠਾਂ ਦਾ ਕੋਈ ਅਸਰ ਹੁੰਦਾ ਹੈਗਾ? ਜਿਵੇਂ ਆਪਾਂ ਸੁਣਨ ਚ ਆਉਂਦਾ ਗਾ ਵੀ ਤੇਰੇ ਗੱਠ ਦੀ, ਉਸ ਗੱਠ ਗਲ ਗਈ, ਕੈਂਸਰ ਹੋ ਗਿਆ, ਅਜਿਹਾ ਵੀ ਕੁਛ ਹੋ ਸਕਦਾ?
ਨਹੀਂ, ਇਹੋ ਜਿਹਾ ਕੁਝ ਨਹੀਂ ਹੋ ਸਕਦਾ। ਗਠੀਆ ਤਾਂ ਬਿਮਾਰੀ ਦਾ ਨਾਮ ਹੈ, ਐਜ਼ ਸੱਚ ਕੋਈ ਗੱਠ ਨਹੀਂ ਬਣਦੀ। ਜੋੜਾਂ 'ਚ ਸੋਜ ਜ਼ਰੂਰ ਆ ਜਾਂਦੀ ਹੈ, ਇਸ ਕਰਕੇ ਇਹਨੂੰ ਗਠੀਆ ਕਿਹਾ ਜਾਂਦਾ।
ਕੁਝ ਬੰਦਿਆਂ ਦੇ ਹੱਥਾਂ 'ਤੇ ਗਠੀਆ ਹੋ ਜਾਂਦਾ, ਹੱਥ ਵੀ ਇਸ ਤਰ੍ਹਾਂ ਰਹਿ ਜਾਂਦੇ ਨੇ ਜਾਂ ਅੰਗ ਪੈਰੋਂ ਸਹੀ ਸਹੀ ਨਹੀਂ ਕੰਮ ਕਰਦਾ।
ਹਾਂਜੀ ਹਾਂਜੀ ਉਹ ਬਿਲਕੁਲ ਉਹਦਾ ਰੀਜ਼ਨ ਇਹ ਹੁੰਦਾ, ਬੰਦੇ ਨੇ ਗਠੀਏ ਦਾ ਪ੍ਰੋਪਰਲੀ ਟਾਈਮ ਤੇ ਟ੍ਰੀਟਮੈਂਟ ਨਹੀਂ ਲਿਆ ਹੁੰਦਾ, ਇਸ ਕਰਕੇ ਉਹਦੇ ਜੋੜ ਮੁੜਨੇ ਸਟਾਰਟ ਕਰ ਜਾਂਦੇ।
ਮਿਰਗੀ ਦਾ ਦੌਰਾ ਦੌਰਾ ਪੈਣਾ, ਡਾਕਟਰ ਸਾਹਿਬ, ਇਹਦਾ ਇਹਦੇ ਬਾਰੇ ਵੀ ਦੱਸੋ ਸਾਡੇ ਦਰਸ਼ਕਾਂ ਨੂੰ।
ਮਿਰਗੀ ਦਾ ਦੌਰਾ ਜੀ ਐਪੀਲੈਪਸੀ ਹੁੰਦੀ ਹੈ ਬੇਸਿਕਲੀ। ਇਹ ਬਚਪਨ 'ਚ ਵੀ ਸਟਾਰਟ ਹੋ ਜਾਂਦਾ ਹੈ, ਵੱਡਿਆਂ 'ਚ ਵੀ ਸਟਾਰਟ ਹੋ ਜਾਂਦਾ ਹੈ। ਇਹਦੇ ਲਈ ਵੀ ਪ੍ਰੋਪਰਲੀ ਦਵਾਈ ਚੱਲਦੀ ਹੈ। ਘੱਟੋ ਘੱਟ ਤਿੰਨ ਸਾਲ ਲਈ ਆਪਾਂ ਨੂੰ ਦਵਾਈ ਲੈਣੀ ਪੈਂਦੀ ਹੈ ਮਿਰਗੀ ਦੇ ਦੌਰੇ ਲਈ। ਜੇ ਤਿੰਨ ਸਾਲ 'ਚ ਇੱਕ ਵੀ ਟਾਈਮ ਦੌਰਾ ਨਾ ਪਵੇ ਦਵਾਈ ਦੇ ਦੌਰਾਨ, ਫਿਰ ਦਵਾਈ ਛੱਡੀ ਜਾਂਦੀ ਹੈ। ਅਦਰਵਾਈਜ਼ ਦਵਾਈ ਇਹਦੀ ਕਾਫੀ ਲੰਬੇ ਟਾਈਮ ਲਈ ਕੰਟੀਨਿਊਸ ਚੱਲਦੀ ਹੈ।
ਆਪਾਂ ਪਹਿਲਾਂ ਦੇਖਦੇ ਸੀ ਪੁਰਾਣੇ ਬਜ਼ੁਰਗ ਹੁੰਦੇ ਸੀ ਆਪਣੇ ਵੀ ਜਦੋਂ ਕਿਸੇ ਨੂੰ ਦੌਰਾ ਪੈਂਦਾ ਸੀ, ਡਾਕਟਰ ਸਾਹਿਬ, ਉਹਦੇ ਮੂੰਹ 'ਚ ਝੱਗ ਵੀ ਨਿਕਲ ਆਉਂਦੀ ਹੈ।
ਝੱਗ ਨਿਕਲਦੀ ਹੈ ਜੀ, ਉਹ ਬੇਸਿਕਲੀ ਮੂੰਹ 'ਚ ਜਿਹੜੀ ਥੁੱਕ ਦੀ ਸਿਕਰੀਸ਼ਨਸ ਹੁੰਦੀਆਂ, ਉਹ ਇਕੱਠੀਆਂ ਹੋ ਜਾਂਦੀਆਂ, ਉਹ ਝੱਗ ਬਣ ਕੇ ਬਾਹਰ ਆਉਂਦੀ ਹੈ।
ਬੜਾ ਤਾਂ ਆਪਣੇ ਪੁਰਾਣੇ ਬਜ਼ੁਰਗ ਦਾ ਜੁੱਤੀ ਸੰਘਾਉਂਦੇ ਸਨ ਵੀ ਜੁੱਤੀ ਸੰਘਾ ਦੇ, ਉਹਦਾ ਠੀਕ ਹੋ ਜਾਊਗਾ।
ਇਹ ਬਹੁਤ ਵੱਡਾ ਵਹਿਮ ਹੈ ਜੀ। ਜਦੋਂ ਪੇਸ਼ੈਂਟ ਨੂੰ ਕਿਸੇ ਨੂੰ ਦੌਰਾ ਪਵੇ, ਇਵਨ ਉਹਦੇ ਕੋਲ ਵੀ ਨਹੀਂ ਆਉਣਾ ਚਾਹੀਦਾ, ਉਹਨੂੰ ਹੱਥ ਵੀ ਨਹੀਂ ਲਗਾਉਣਾ ਚਾਹੀਦਾ। ਜੁੱਤੀ ਸੰਘਾਉਣਾ ਤਾਂ ਬਿਲਕੁਲ ਹੀ ਬਹੁਤ ਵਹਿਮ ਵਾਲੀ ਗੱਲ ਹੈ।
ਕਈ ਨੱਕ ਬੰਦ ਕਰਨ ਦੇ ਨੇ ਵੀ ਸਾਹ ਰੋਕ ਲਓ।
ਹਾਂਜੀ, ਨਹੀਂ, ਇਹੋ ਜਿਹਾ ਕੁਛ ਨਹੀਂ ਕਰਨਾ ਚਾਹੀਦਾ। ਜਿਹੜਾ ਦੌਰਾ ਜਦੋਂ ਕਿਸੇ ਪੇਸ਼ੈਂਟ ਨੂੰ ਪੈ ਰਿਹਾ, ਬਸ ਉਹਨੂੰ ਸਾਈਡ ਤੇ ਲਿਟਾ ਦਿਓ, ਦੌਰਾ ਜਿਹੜਾ ਆਪਣੇ ਆਪ ਖਤਮ ਹੋ ਜਾਊਗਾ ਤੇ ਉਹਦੀ ਪ੍ਰੋਪਰ ਦਵਾਈ ਦਿੱਤੀ ਜਾਵੇ।
ਅੱਛਾ ਜੀ।
ਜੁੱਤੀ ਸੰਘਾਣਾ, ਨੱਕ ਬੰਦ ਕਰਨਾ ਨਾ, ਇਹ ਨੁਕਸਾਨ ਕਰਨ ਵਾਲੀਆਂ ਗੱਲਾਂ।
ਅੱਛਾ ਜੀ, ਉਹਨੇ ਦੌਰੇ ਨੇ ਆਪਣਾ ਪੂਰਾ ਟਾਈਮ ਲੈਣਾ।
ਦੌਰੇ ਨੇ ਟਾਈਮ ਲੈਣਾ ਹੈ, ਪਰ ਜੇ ਬੈਟਰ ਤਾਂ ਇਹੀ ਹੈ ਕਿ ਉਹਨੂੰ ਨਜ਼ਦੀਕੀ ਕਿਸੇ ਹਸਪੀਟਲ ਲੈ ਕੇ ਜਾਇਆ ਜਾਵੇ ਤੇ ਪ੍ਰੋਪਰ ਦਵਾਈ ਦਿੱਤੀ ਜਾਵੇ।
ਮਾਈਗ੍ਰੇਨ ਦੀ ਗੱਲ ਕਰੀਏ ਡਾਕਟਰ ਸਾਹਿਬ, ਮਾਈਗ੍ਰੇਨ ਕਿਸ ਦਾ ਕਾਰਨ ਕੀ ਹੈ?
ਮਾਈਗ੍ਰੇਨ ਜੀ ਅੱਜ ਕੱਲ੍ਹ ਦਾ ਬਹੁਤ ਕਾਮਨ ਹੈ। ਬਹੁਤ ਤੇਜ਼ ਸਿਰ 'ਚ ਦਰਦ ਹੁੰਦਾ ਹੈ, ਬੇਸਿਕਲੀ ਇੱਕੋ ਸਾਈਡ ਤੇ ਦਰਦ ਹੁੰਦਾ ਹੈ, ਨਾਲ ਉਲਟੀ ਜੀ ਕੱਚਾ ਵੀ ਹੁੰਦਾ ਹੈ। ਇਸ 'ਚ ਬੇਸਿਕਲੀ ਇਹ ਹੈ ਕਿ ਅੱਜ ਕੱਲ੍ਹ ਸਟ੍ਰੈਸ ਦਾ ਲੈਵਲ ਬਹੁਤ ਜ਼ਿਆਦਾ ਵੱਧ ਰਿਹਾ ਹੈ, ਮੋਬਾਈਲ ਦਾ ਯੂਜ਼ ਬਹੁਤ ਹੋ ਰਿਹਾ ਹੈ, ਟੀਵੀ ਬਹੁਤ ਦੇਖਿਆ ਜਾ ਰਿਹਾ ਹੈ, ਸੋਸ਼ਲ ਮੀਡੀਆ ਦਾ ਯੂਜ਼ ਹੋ ਰਿਹਾ ਹੈ। ਇਸ ਕਰਕੇ ਬ੍ਰੇਨ ਰਿਲੈਕਸ ਹੀ ਨਹੀਂ ਹੁੰਦਾ, ਇਸ ਕਰਕੇ ਮਾਈਗ੍ਰੇਨ ਦੇ ਅਟੈਕਸ ਬਹੁਤ ਜ਼ਿਆਦਾ ਵੱਧ ਰਹੇ।
ਕਿੰਨਾ ਕੁ ਦੇਰ ਬੰਦੇ ਨੂੰ ਮੋਬਾਈਲ ਚਲਾਈਦਾ ਚਾਹੀਦਾ ਰਾਤ ਨੂੰ?
ਦੇਖੋ, ਰਾਤ ਨੂੰ ਜਦੋਂ ਤੁਸੀਂ ਬੇਸਿਕਲੀ ਇਹ ਦਸ ਵਜੇ ਸੌਂਦੇ ਹੋ, ਮੇਰੀ ਐਡਵਾਈਸ ਤਾਂ ਇਹੀ ਹੈ ਕਿ ਨੌ ਵਜੇ ਮੋਬਾਈਲ ਯੂਜ਼ ਕਰਨਾ ਬੰਦ ਕਰ ਦਿਓ, ਘੱਟੋ ਘੱਟ ਘੰਟਾ ਪਹਿਲਾਂ।
ਘੰਟਾ ਪਹਿਲਾਂ। ਬੱਚਿਆਂ ਦਾ ਰੁਝਾਨ ਬਹੁਤ ਵੱਧ ਰਿਹਾ ਹੈ ਨਾ ਅੱਜ ਕੱਲ੍ਹ। ਅੱਜ ਕੱਲ੍ਹ ਮਾਂ-ਬਾਪ ਆਪਣੇ ਬੱਚਿਆਂ ਨੂੰ ਕੰਮ ਤੋਂ ਟਲਣ ਦੇ ਮਾਰੇ ਕਿ ਮੈਂ ਕੰਮ ਕਰ ਲਾਂ ਕੋਈ, ਬੱਚਿਆਂ ਨੂੰ ਮੋਬਾਈਲ ਫੜਾ ਦਿੰਦੇ ਨੇ, ਬੱਚਾ ਮੋਬਾਈਲ ਨਾਲ ਲੱਗਿਆ ਰਹਿੰਦਾ ਹੈਗਾ। ਬੱਚਿਆਂ ਨੂੰ ਮੋਬਾਈਲ ਦੇਣਾ ਕਿੰਨਾ ਕੁ ਜ਼ਿਆਦਾ ਸਹੀ ਹੈ?
ਬੱਚਿਆਂ ਨੂੰ ਜੀ ਬਿਲਕੁਲ ਇੱਕ ਲਿਮਿਟਿਡ ਟਾਈਮ ਲਈ ਮੋਬਾਈਲ ਦੇਣਾ ਚਾਹੀਦਾ ਹੈ, ਜ਼ਿਆਦਾ ਬਿਲਕੁਲ ਨਹੀਂ ਆਦਤ ਪੈਣੀ ਚਾਹੀਦੀ। ਅੱਜ ਕੱਲ੍ਹ ਤਾਂ ਕਿ ਇਵਨ ਇਹ ਵੀ ਦੇਖਣ ਨੂੰ ਮਿਲ ਰਿਹਾ, ਬੱਚੇ ਰੋਟੀ ਮੋਬਾਈਲ ਨੂੰ ਦੇਖ ਕੇ ਖਾ ਰਹੇ ਆ, ਜੋ ਕਿ ਬਹੁਤ ਹੀ ਗਲਤ ਆਦਤ ਹੈ। ਬੱਚਿਆਂ ਨੂੰ ਆਊਟਡੋਰ ਐਕਟੀਵਿਟੀਜ਼ 'ਚ ਇਨਵੋਲਵ ਕਰਨਾ ਚਾਹੀਦਾ ਹੈ, ਪਲੇਗਰਾਊਂਡ ਲੈ ਕੇ ਜਾਣਾ ਚਾਹੀਦਾ ਹੈ, ਉੱਥੇ ਖੇਡਣ ਵਗੈਰਾ। ਮੋਬਾਈਲ ਜ਼ਿਆਦਾ ਯੂਜ਼ ਕਰਨ ਦੇ ਨੁਕਸਾਨ ਹੀ ਨੁਕਸਾਨ ਹੈ ਸਿਰਫ।
ਡਾਕਟਰ ਸਾਹਿਬ, ਆਪਾਂ ਦੇਖਦੇ ਹਾਂ ਅੱਜ ਕੱਲ੍ਹ ਤੇਜ਼ਾਬ ਹਰ ਕਿਸੇ ਦੇ ਬਣਦਾ ਵੀ ਸਵੇਰੇ ਉੱਠੋ, ਖਾਲੀ ਪੇਟ ਵਾਲੀ ਗੋਲੀ ਖਾਓ, ਯੂਰਿਕ ਐਸਿਡ ਹੋ ਗਿਆ। ਕੀ ਕਾਰਨ ਹੈ ਤੇਜ਼ਾਬ ਬਣਨ ਦਾ ਜੀ? ਤੇ ਜਿਹੜਾ ਆਪਾਂ ਸਵੇਰੇ ਸਵੇਰੇ ਖਾਲੀ ਪੇਟ ਗੋਲੀ ਖਾਂਦੇ ਹਾਂ, ਕੋਈ ਦਾਣੇ ਵਾਲਾ ਕੈਪਸੂਲ ਕਹਿੰਦੇ ਨੇ ਆਪਣੇ ਦੇਸੀ ਭਾਸ਼ਾ 'ਚ, ਉਹਦਾ ਕਿੰਨਾ ਕੁ ਨੁਕਸਾਨ ਹੈ ਸਵੇਰੇ ਉੱਠ ਕੇ ਖਾਲੀ ਪੇਟ ਖਾਣ ਦਾ?
ਦੇਖੋ, ਤੇਜ਼ਾਬ ਦੀ ਪ੍ਰੋਬਲਮ ਤਾਂ ਅੱਜ ਕੱਲ੍ਹ ਅੱਸੀ ਪਰਸੈਂਟ ਲੋਕਾਂ ਨੂੰ ਇਹ ਰੀਜ਼ਨ ਹੈ, ਆਪਣਾ ਲਾਈਫ ਸਟਾਈਲ ਬਹੁਤ ਚੇਂਜ ਹੋ ਗਿਆ। ਪਹਿਲਾਂ ਲੋਕ ਐਕਟਿਵ ਰਹਿੰਦੇ ਸੀ, ਵਾਕ ਕਰਦੇ ਸੀ, ਸਾਈਕਲ ਚਲਾਉਂਦੇ ਸੀ, ਹੁਣ ਹਰ ਬੰਦੇ ਕੋਲ ਵਹੀਕਲ ਹੈ। ਦੂਜੀ ਗੱਲ, ਈਟਿੰਗ ਹੈਬਿਟਸ ਬਹੁਤ ਖਰਾਬ ਹੋ ਗਿਆ ਲੋਕਾਂ ਦੀਆਂ। ਜ਼ੋਮੈਟੋ ਹੈ, ਬਲਿੰਕਿਟ ਹੈ, ਕੁਛ ਨਾ ਕੁਛ ਗਲਤ ਚੀਜ਼ ਮੰਗਵਾਉਂਦੇ ਰਹਿੰਦੇ ਆ। ਪਹਿਲਾਂ ਲੋਕ ਘਰ ਦਾ ਖਾਣਾ ਖਾਂਦੇ ਸੀਗੇ। ਤੇਜ਼ਾਬ ਜਦੋਂ ਵੱਧਦਾ, ਫਿਰ ਬੰਦੇ ਨੂੰ ਖਾਲੀ ਪੇਟ ਵਾਲੀ ਗੋਲੀ ਖਾਣੀ ਚਾਹੀਦੀ ਹੈ। ਚਾਰ ਪੰਜ ਦਿਨ ਲਈ, ਦਸ ਦਿਨ ਲਈ ਗੋਲੀ ਖਾਣਾ ਠੀਕ ਹੈ। ਜੇ ਲੰਬੇ ਟਾਈਮ ਲਈ ਤੇਜ਼ਾਬ ਦੀ ਗੋਲੀ ਖਾਈ ਜਾਵੇ, ਉਹਦਾ ਡੈਫੀਨੇਟਲੀ ਨੁਕਸਾਨ ਹੈ ਸਰੀਰ ਨੂੰ। ਕੋਈ ਵੀ ਦਵਾਈ ਜ਼ਿਆਦਾ ਟਾਈਮ ਲਈ ਖਾਈ ਜਾਵੇ ਬਿਨਾਂ ਜ਼ਰੂਰਤ ਤੋਂ, ਉਹਦਾ ਨੁਕਸਾਨ ਹੀ ਨੁਕਸਾਨ ਹੈ।
ਵੀ ਬੰਦੇ ਨੂੰ ਆਪਣੀ ਆਪਣੇ ਖਾਣ ਪੀਣ ਦਾ ਪਰਹੇਜ਼।
ਆਪਣੇ ਖਾਣ ਪੀਣ ਤੇ ਕੰਟਰੋਲ ਰੱਖਣਾ ਚਾਹੀਦਾ, ਐਕਟੀਵਿਟੀ ਰੱਖਣੀ ਚਾਹੀਦੀ ਹੈ, ਅੱਧਾ ਘੰਟਾ ਐਕਸਰਸਾਈਜ਼ ਜ਼ਰੂਰ ਡੇਲੀ ਕਰਨੀ ਚਾਹੀਦੀ ਹੈ।
ਯੂਰਿਕ ਐਸਿਡ ਦੇ ਕੀ ਲੱਛਣ ਨੇ?
ਯੂਰਿਕ ਐਸਿਡ ਦੀ ਦੇਖੋ ਬਹੁਤ ਵੱਡਾ ਅਫਵਾਹ ਫੈਲੀ ਹੋਈ ਹੈ। ਕਿਸੇ ਵੀ ਜੋੜ 'ਚ ਕਿਸੇ ਦੇ ਵੀ ਦਰਦ ਹੁੰਦਾ, ਕਹਿੰਦਾ ਮੇਰੇ ਯੂਰਿਕ ਐਸਿਡ ਵਧਿਆ।
ਯੂਰਿਕ ਐਸਿਡ
ਐਦਾਂ ਦੀ ਕੋਈ ਗੱਲ ਨਹੀਂ ਹੁੰਦੀ ਜੀ। ਯੂਰਿਕ ਐਸਿਡ ਦਾ ਮੇਨ ਲੱਛਣ ਹੈ ਅੰਗੂਠਾ ਜਿਹੜਾ ਪਹਿਲਾਂ ਉਹ 'ਚ ਦਰਦ ਹੁੰਦਾ, ਉਹ ਲਾਲ ਹੋ ਜਾਂਦਾ ਪੂਰਾ। ਇਹ ਮੇਨ ਯੂਰਿਕ ਐਸਿਡ ਦਾ ਲੱਛਣ ਹੁੰਦਾ। ਜੇ ਐਦਾਂ ਦਾ ਕਿਸੇ ਨੂੰ ਹੁੰਦਾ, ਉਹ ਯੂਰਿਕ ਐਸਿਡ ਦਾ ਟੈਸਟ ਕਰਾਵੇ, ਫਿਰ ਜੇ ਵਧਿਆ ਹੋਇਆ ਉਹਦੀ ਦਵਾਈ ਸਟਾਰਟ ਕੀਤੀ ਜਾਵੇ। ਕਿਸੇ ਵੀ ਜੋੜ ਨੂੰ ਦਰਦ ਨੂੰ ਕਹਿਣਾ ਯੂਰਿਕ ਐਸਿਡ ਵਧਿਆ ਹੋਇਆ ਹੈ, ਇਹ ਐਦਾਂ ਦਾ ਨਹੀਂ ਹੁੰਦਾ। ਐਦਾਂ ਇਹ ਅਫਵਾਹ ਹੈ ਸਿਰਫ।
ਆਪਾਂ ਦੇਖਿਆ ਗਿਆ ਕਿਸੇ ਨੂੰ ਡੇਂਗੂ ਹੋਏ ਜਾਂ ਹਨਾ, ਉਹ ਕੀ ਕਰਦੇ ਨੇ ਵੀ ਬੱਕਰੀ ਦਾ ਦੁੱਧ ਪਿਲਾਓ, ਅਹ ਕੀਵੀ ਫਰੂਟ ਖਵਾਓ, ਕੀ ਇਹਨਾਂ ਨਾਲ ਵੀ ਫਰਕ ਪੈਂਦਾ ਕੁਝ ਬੱਕਰੀ ਦੇ ਦੁੱਧ ਨਾਲ?
ਨਹੀਂ ਜੀ ਨਹੀਂ, ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਡੇਂਗੂ ਜਦੋਂ ਸੈੱਲ ਗਿਰਦੇ ਆ, ਆਪਣੇ ਆਪ ਹੀ ਆਟੋਮੈਟਿਕਲੀ ਛੇ ਸੱਤ ਡੇਜ਼ ਬਾਅਦ ਇੰਕਰੀਜ਼ ਹੋਣਾ ਸਟਾਰਟ ਹੋ ਜਾਂਦੇ ਆ। ਬੱਕਰੀ ਦਾ ਦੁੱਧ ਹੋ ਗਿਆ, ਕੀਵੀ ਫਰੂਟ ਹੋ ਗਿਆ, ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਸੈੱਲਾਂ ਤੇ।
ਨਾਰੀਅਲ ਪਾਣੀ?
ਨਾਰੀਅਲ ਪਾਣੀ ਵੈਸੇ ਡੀਹਾਈਡਰੇਸ਼ਨ ਲਈ ਦਿੱਤਾ ਜਾਂਦਾ ਹੈ, ਸੈੱਲਾਂ ਤੇ ਕੋਈ ਫਰਕ ਨਹੀਂ ਆਉਂਦਾ।
ਅੱਛਾ ਜੀ। ਆਪਾਂ ਦੇਖਿਆ ਨਾ ਕਈ ਵਾਰ ਕਈ ਡਾਕਟਰ ਵੀ ਅਹ, ਸੁਣਨ ਚ ਆਉਂਦਾ ਗਾ ਵੀ ਉਹਨਾਂ ਵੱਲੋਂ ਕਿਹਾ ਜਾਂਦਾ।
ਨਹੀਂ, ਇਹ ਸਿਰਫ ਅਫਵਾਹਾਂ ਹੈ ਜੀ, ਅਫਵਾਹਾਂ ਦੇ ਬੇਸ ਤੇ ਚੱਲ ਰਹੇ ਆ ਲੋਕ।
ਕੁਝ ਲੋਕ ਸ਼ਰਾਬ ਦਾ ਸੇਵਨ ਕਰਦੇ ਨੇ ਤੇ ਲੀਵਰ ਤੇ ਉਸ ਦਾ ਕਿੰਨਾ ਕੁ ਅਸਰ ਪੈਂਦਾ ਹੈ?
ਸ਼ਰਾਬ ਦਾ ਸੇਵਨ ਜੀ ਜੇ ਬਹੁਤ ਜ਼ਿਆਦਾ ਮਾਤਰਾ 'ਚ ਕੀਤਾ ਜਾ ਰਿਹਾ ਤੇ ਡੇਲੀ ਸ਼ਰਾਬ ਦਾ ਵੈਸੇ ਤਾਂ ਦੇਖੋ ਸੇਵਨ ਕਰਨਾ ਹੀ ਨਹੀਂ ਚਾਹੀਦਾ।
ਕਿੰਨੀ ਕੁ ਬੰਦਾ ਕਰ ਸਕਦਾ ਸੇਵਨ ਚਾਹੇ? ਹੂੰ।
ਹੁਣ ਜੇ ਕੋਈ ਪੇਸ਼ੈਂਟ ਕਹਿੰਦਾ ਹੈ ਜਾਂ ਆਦਮੀ ਕਹਿੰਦਾ ਕਿ ਮੈਂ ਕਰਨਾ ਹੀ ਕਰਨਾ ਹੈ, ਤਾਂ ਉਹ ਹਫਤੇ 'ਚ ਇੱਕ ਵਾਰ ਸ਼ਰਾਬ ਦਾ ਸੇਵਨ ਕਰ ਸਕਦਾ ਹੈ, ਨੱਬੇ ਐਮ ਐਲ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ।
ਘਬਰਾਹਟ ਹੋਣੀ, ਬੀਪੀ ਵਧਣਾ, ਡਾਕਟਰ ਸਾਹਿਬ ਇਹਦੇ ਬਾਰੇ ਦੱਸੋ।
ਘਬਰਾਹਟ ਹੋਣਾ, ਬੀਪੀ ਵਧਣਾ, ਇਹ ਜੀ ਟੈਨਸ਼ਨ ਦੀ ਬਿਮਾਰੀ ਕਰਕੇ ਹੁੰਦਾ ਹੈ।
ਉਹਦਾ ਅੱਜ ਕੱਲ੍ਹ ਹਰ
ਕਿਸੇ ਨੂੰ ਵੀ ਸਟ੍ਰੈਸ ਹੋਵੇ, ਉਹਦੇ ਕਰਕੇ ਹੁੰਦਾ। ਬੈਟਰ ਇਹੀ ਹੈ, ਇਹਦੇ ਲਈ ਪ੍ਰੋਪਰ ਡਾਈਟ ਰੱਖੀ ਜਾਵੇ, ਪ੍ਰੋਪਰ ਐਕਸਰਸਾਈਜ਼ ਕੀਤੀ ਜਾਵੇ। ਜੇ ਫਿਰ ਵੀ ਸਟ੍ਰੈਸ ਕੰਟਰੋਲ 'ਚ ਨਹੀਂ ਹੋ ਰਿਹਾ, ਫਿਰ ਆਪਾਂ ਮੈਡੀਸਿਨ ਸਟਾਰਟ ਕਰ ਦਿੰਦੇ।
ਫਿਰ ਉਹ ਡਾਕਟਰ ਸਾਹਿਬ ਨੂੰ ਨੀਂਦ ਵੀ ਨਹੀਂ ਆਉਂਦੀ?
ਹਾਂਜੀ।
ਨੀਂਦ ਆਣੀ ਪ੍ਰੋਪਰ ਬੰਦ ਹੋ ਜਾਂਦੀ ਨਾ?
ਨੀਂਦ ਵੀ ਆਣੀ ਬੰਦ ਹੋ ਜਾਂਦੀ ਹੈ, ਭੁੱਖ ਲੱਗਣੀ ਬੰਦ ਹੋ ਜਾਂਦੀ ਹੈ, ਸਾਰੇ ਸਟ੍ਰੈਸ ਦੇ ਲੱਛਣ ਹੈ।
ਚਿੜਚਿੜਾਪਣਾ।
ਚਿੜਚਿੜਾਪਨ, ਕਿਸੇ ਚੀਜ਼ 'ਚ ਖੁਸ਼ੀ ਨਹੀਂ ਮਿਲਦੀ।
ਡਾਕਟਰ ਸਾਹਿਬ, ਮੋਟਾਪਾ, ਫੈਟੀ ਲੀਵਰ, ਆਪਾਂ ਦੇਖਦੇ ਹਾਂ ਕਿ ਜਾਂ ਕਿ ਹਰ ਕੋਈ ਬੰਦਾ ਜੇ ਕਹਿੰਦੇ ਅਹ, ਵੀ ਤੁਸੀਂ ਅਲਟਰਾਸਾਊਂਡ ਕਰਵਾ ਲਓ, ਅਲਟਰਾਸਾਊਂਡ ਜਦੋਂ ਜਦੋਂ ਜੋ ਬੰਦਾ ਵੀ ਕਰਵਾਉਂਦਾ ਹੈਗਾ, ਉਹਦਾ ਲੀਵਰ ਫੈਟੀ ਆਉਂਦਾ ਹੈਗਾ।
ਲੀਵਰ ਫੈਟੀ ਦਾ ਰੀਜ਼ਨ ਇਹ ਹੈ ਜਦੋਂ ਬਾਡੀ ਜ਼ਿਆਦਾ ਫੈਟ ਹੁੰਦਾ ਹੈ। ਜਿਹੜਾ ਬੰਦਾ ਰੈਗੂਲਰ ਐਕਸਰਸਾਈਜ਼ ਕਰਦਾ ਹੈ, ਡਾਈਟ ਨੂੰ ਆਪਣੀ ਨਾਰਮਲ ਰੱਖਦਾ ਹੈ, weight control 'ਚ ਹੈ, ਉਹਦਾ ਕਦੇ ਵੀ ਫੈਟੀ ਲਿਵਰ ਨਹੀਂ ਆਊਗਾ।
ਆਪਾਂ ਦੇਖਦੇ ਅੱਜ ਕੱਲ੍ਹ ਕਿ ਹਰ ਕੋਈ ਕਹਿੰਦਾ ਯਾਰ ਕਿ ਮੇਰੇ ਬੈਕ ਸਾਈਡ ਤੇ ਦਰਦ ਹੋ ਰਿਹਾ, ਪਿੱਠ ਦਰਦ ਹੋ ਰਿਹਾ ਹੈਗਾ। ਡਾਕਟਰ ਸਾਹਿਬ, ਇਹਦਾ ਕੀ ਕਾਰਨ?
ਇਹਦਾ ਰੀਜ਼ਨ ਹੈ ਜੀ ਮੇਨ ਗਲਤ ਪੋਸਚਰ ਰੱਖਣਾ।
ਅੱਛਾ।
ਐਕਟੀਵਿਟੀ ਕਰਦੇ ਨਹੀਂ ਲੋਕ, ਗਲਤ ਬੈਠਦੇ ਆ ਸੀਟ ਤੇ, ਜ਼ਿਆਦਾ ਝੁੱਕ ਕੇ ਕੰਮ ਕਰਦੇ ਆ, ਭਾਰੀ ਚੀਜ਼ ਚੱਕਦੇ ਆ, ਉਹਦੇ ਕਰਕੇ ਆਪਣੀ ਪਿੱਠ ਦੇ ਮਸਲਸ ਤੇ ਸਟ੍ਰੇਨ ਆਉਣ ਲੱਗ ਜਾਂਦਾ, ਵੀਕ ਹੋ ਜਾਂਦੇ ਆ, ਹੌਲੀ ਹੌਲੀ ਉਹ ਦਰਦ 'ਚ ਕਨਵਰਟ ਹੋ ਜਾਂਦਾ।
ਡਾਕਟਰ ਸਾਹਿਬ, ਗੁਰਦੇ ਖਰਾਬ ਹੋ ਜਾਂਦੇ ਨੇ ਬੰਦੇ ਦੇ, ਡਾਇਲਿਸਿਸ ਹੁੰਦਾ ਉਸਦਾ, ਕਿੰਨੇ ਕੁ ਚਾਂਸ ਰਹਿੰਦੇ ਨੇ ਉਸਦੇ ਬਚਣ ਦੇ ਤੇ ਕਿੰਨਾ ਕੁ ਚਿਰ ਲੱਗਦਾ ਗਾ ਵੀ ਡਾਇਲਿਸਿਸ, ਇੱਕ ਬੰਦਾ ਡਾਇਲਿਸਿਸ ਕਿੰਨੇ ਕਰਾ ਸਕਦਾ ਕਿਤੇ ਅਹ, ਆਪਣੀ ਲਾਈਫ 'ਚ?
ਜਿਹੜਾ ਪੇਸ਼ੈਂਟ ਦੇਖੋ ਇੱਕ ਵਾਰ ਡਾਇਲਿਸਿਸ ਤੇ ਚਲਾ ਜਾਵੇ, ਉਹ ਡਾਇਲਿਸਿਸ ਤੇ ਵਾਪਸ ਆਉਣ ਦੀ ਤਾਂ ਕਾਫੀ ਉਮੀਦ ਘਟ ਜਾਂਦੀ ਹੈ ਉਹਦੀ, ਨਾ ਮਾਤਰ ਚਾਂਸ ਹੀ ਮੰਨੋ।
ਹਾਂਜੀ।
ਜੇ ਤਾਂ ਯੰਗ ਪੇਸ਼ੈਂਟ, ਅਸੀਂ ਐਡਵਾਈਸ ਕਰਦੇ ਹਾਂ ਗੁਰਦਾ ਬਦਲਾ ਲਿਆ ਜਾਵੇ, ਅਦਰਵਾਈਜ਼ ਬਹੁਤਾ ਜ਼ਿਆਦਾ ਟਾਈਮ ਡਾਇਲਿਸਿਸ ਤੇ ਨਹੀਂ ਕੱਟਿਆ ਜਾ ਸਕਦਾ ਕੋਈ ਵੀ ਪੇਸ਼ੈਂਟ ਹੈ।
ਕਈਆਂ ਦੇ ਤਾਂ ਮੰਨ ਲਓ ਇੱਕ ਵਾਰ ਜਾਂ ਦੋ ਵਾਰ ਗੁਰਦੇ ਬਦਲੇ ਵੀ ਗਏ, ਉਸ ਤੋਂ ਬਾਅਦ ਦੁਬਾਰਾ ਕੋਈ ਦਿੱਕਤ ਆ ਸਕਦੀ ਹੈ ਉਸ ਨੂੰ?
ਦਿੱਕਤ ਆ ਸਕਦੀ ਹੈ ਜੀ ਕਿਡਨੀ ਟ੍ਰਾਂਸਪਲਾਂਟ ਸਕਸੈਸਫੁਲ ਨਾ ਹੋਵੇ।
ਜੇ ਹੋ ਗਿਆ ਹੋਵੇ, ਉਸ ਤੋਂ ਬਾਅਦ ਵੀ ਆ ਜਾਏ।
ਜੇ ਸਕਸੈਸਫੁਲ ਹੋ ਜਾਵੇ ਕਿਡਨੀ ਟ੍ਰਾਂਸਪਲਾਂਟ ਤਾਂ ਪੰਦਰਾਂ ਸਾਲ ਆਰਾਮ ਨਾਲ ਨਿਕਲ ਜਾਂਦੇ ਆ ਉਸ ਪੇਸ਼ੈਂਟ ਨੂੰ।
ਅੱਜ ਕੱਲ੍ਹ ਬੁਖਾਰ ਬਹੁਤ ਚੱਲ ਰਿਹਾ ਨਾ, ਆਪਾਂ ਕਹਿ ਦਿੰਦੇ ਹਾਂ ਕਿ ਤੁਸੀਂ ਡੋਲੋ ਲੈ ਲਓ ਜਾਂ ਕਰੋਸਿਨ ਲੈ ਲਓ, ਤਾਂ ਇ- ਇੱਕ ਹਫ਼ਤਾ ਕਹਿੰਦੇ ਨੇ ਕਿ ਬੁਖਾਰ ਰਹਿੰਦਾ ਗਾ। ਜੇ ਆਪਾਂ ਨੂੰ ਦੋ ਦਿਨ ਬੁਖਾਰ ਲਗਾਤਾਰ ਚੜ੍ਹਦਾ ਤਾਂ ਕੀ ਆਪਾਂ ਨੂੰ ਟੈਸਟ ਕਰਵਾਉਣੇ ਚਾਹੀਦੇ ਨੇ ਜਾਂ ਇੱਕ ਹਫ਼ਤਾ ਆਪਾਂ ਵੇਟ ਕਰੀਏ, ਉਸ ਗੋਲੀ ਨੂੰ ਖਾਈਏ?
ਦੇਖੋ, ਇਹ ਫੀਵਰ ਤੇ ਡਿਪੈਂਡ ਕਰਦਾ ਹੈ। ਜੇ ਤਾਂ ਸੌ ਦੇ ਅਰਾਊਂਡ ਹੈ ਫੀਵਰ, ਫਿਰ ਕੋਈ ਜ਼ਰੂਰਤ ਨਹੀਂ ਹੈ ਟੈਸਟ ਕਰਾਉਣ ਦੀ। ਜੇ ਕਿਸੇ ਪੇਸ਼ੈਂਟ ਨੂੰ ਇੱਕ ਸੌ ਦੋ, ਇੱਕ ਸੌ ਤਿੰਨ ਬੁਖਾਰ ਆ ਰਿਹਾ, ਉਹਨੂੰ ਜ਼ਰੂਰ ਟੈਸਟ ਕਰਵਾਉਣਾ ਚਾਹੀਦਾ, ਕਿਉਂਕਿ ਆਪਾਂ ਨੂੰ ਤਾਂ ਕਿ ਕਾਰਨ ਪਤਾ ਚੱਲ ਜੇ ਕਿ ਫੀਵਰ ਕਿਉਂ ਆ ਰਿਹਾ।
ਤਾਂ ਡਾਕਟਰ ਸਾਹਿਬ, ਚੰਗੀ ਸਿਹਤ ਲਈ, ਚੰਗੀ ਅ, ਉਮਰ ਦੇ ਵਾਸਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੀ ਤਾਂ ਇੱਕੋ ਐਡਵਾਈਸ ਹੈ ਜੀ ਸਾਰੇ ਦਰਸ਼ਕਾਂ ਨੂੰ, ਅੱਛਾ ਖਾਓ ਪੀਓ, ਘਰ ਦਾ ਖਾਣਾ ਖਾਓ, ਰੈਗੂਲਰ ਅੱਧਾ ਘੰਟਾ ਐਕਸਰਸਾਈਜ਼ ਕਰੋ, ਖੁਸ਼ ਕਰੋ, ਕਿਸੇ ਵੀ ਚੀਜ਼ ਦਾ ਸਟ੍ਰੈਸ ਲੈਣ ਦੀ ਜ਼ਰੂਰਤ ਨਹੀਂ, ਅੱਛੀ ਨੀਂਦ ਕਰੋ, ਤਾਂ ਹੀ ਬੰਦਾ ਸਿਹਤਮੰਦ ਰਹਿ ਸਕਦਾ।
ਹੁਣ ਦੀਵਾਲੀ ਆ ਰਹੀ ਹੈ ਸਰ, ਹੁਣ ਤਾਂ ਮਿੱਠਾ ਮੁੱਠਾ ਵਧੀਆ ਚੱਲੂਗਾ ਦੁਕਾਨਾਂ ਦਾ।
ਬਿਲਕੁਲ, ਮਿਠਾਈ ਖਾਣੀ ਵੀ ਪੈਂਦੀ ਹੈ ਦੀਵਾਲੀ ਤੇ, ਹਰ ਬੰਦਾ ਖਾਂਦਾ ਹੈ, ਥੋੜੀ ਕੰਟਰੋਲ 'ਚ ਰਹਿ ਕੇ ਖਾਈ ਜਾਵੇ ਤਾਂ ਬੈਟਰ ਹੈ।
ਜਾਂ ਆਪਣੇ ਘਰੇ ਬਣਾਈਏ, ਜੇ ਘਰੇ ਬਣਾਈ ਜਾਵੇ।
ਬਿਲਕੁਲ, ਜੇ ਘਰ ਬਣਾ ਸਕਦੇ ਉਹਦੇ ਵਰਗੀ ਤਾਂ ਕੋਈ ਰੀਸ ਨਹੀਂ।
ਡਾਕਟਰ ਸਾਹਿਬ, ਜੇ ਤੁਹਾਡੇ ਕੋਲੇ ਕਿਸੇ ਨੇ ਕੋਈ ਸਲਾਹ ਲੈਣੀ ਹੋਵੇ, ਤੁਸੀਂ ਕੋਈ ਆਪਣਾ ਕੰਟੈਕਟ ਨੰਬਰ ਜਾਂ ਆਪਣਾ ਕੋਈ ਐਡਰੈਸ?
ਬਿਲਕੁਲ ਜੀ, ਮੇਰਾ ਕਲੀਨਿਕ ਹੈ, ਮੈਂ ਸ਼ਾਮ ਨੂੰ ਬੈਠਦਾ ਇੱਥੇ ਸਾਢੇ ਪੰਜ ਤੋਂ ਲੈ ਕੇ ਅੱਠ ਵਜੇ ਤੱਕ, ਕੋਰਟ ਕੰਪਲੈਕਸ ਦੇ ਸਾਹਮਣੇ, ਨੀਅਰ ਘੰਟਾ ਘਰ। ਬਾਕੀ ਜੇ ਵੈਸੇ ਕੋਈ ਮੇਰੇ ਤੋਂ ਐਡਵਾਈਸ ਲੈਣਾ ਚਾਹੁੰਦਾ, ਮੈਨੂੰ ਕਦੋਂ ਵੀ ਕਾਲ ਕਰ ਸਕਦਾ ਮੇਰੇ ਮੋਬਾਈਲ ਨੰਬਰ ਤੇ, ਉਹ ਹੈਗਾ ਨੌਂ ਅੱਠ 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 ਇੱਕ ਸੱਤ ਸੱਤ ਅੱਠ ਤਿੰਨ ਸੱਤ।
ਡਾਕਟਰ ਸਾਹਿਬ, ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਆਲ ਰਾਊਂਡਰ ਹੋ, ਆਪਾਂ ਦੇਖਿਆ ਕਿ ਸਾਰੀਆਂ ਬਿਮਾਰੀਆਂ ਤੋਂ ਦਾ ਹੱਲ ਹੈਗਾ ਤੁਹਾਡੇ ਕੋਲ।
ਹਾਂਜੀ ਹਾਂਜੀ ਬਿਲਕੁਲ ਜੀ, ਐਮਡੀ ਮੈਡੀਸਿਨ ਕੀਤੀ ਹੈ, ਐਮਡੀ ਮੈਡੀਸਿਨ ਨੂੰ ਹਰ ਬਿਮਾਰੀ ਨਾਲ ਡੀਲ ਕਰਨਾ ਪੈਂਦਾ। ਬਹੁਤ ਸਾਰੇ ਪੇਸ਼ੈਂਟ ਦੇਖੇ ਆ, ਪੰਦਰਾਂ ਸਾਲ ਹੋ ਗਏ ਇਸ ਕਰੀਅਰ 'ਚ, ਤਾਂ ਕਿਸੇ ਨੂੰ ਕੋਈ ਵੀ ਦਿੱਕਤ ਹੈ, ਮੈਨੂੰ ਕਦੋਂ ਵੀ ਵਿਜ਼ਿਟ ਕਰ ਸਕਦਾ, ਫੋਨ ਕਰਕੇ ਆ ਸਕਦਾ।
ਸਰ, ਮੇਦਾਂਤਾ ਦਾ ਆਪਣਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ?
ਮੇਦਾਂਤਾ ਗੁੜਗਾਉਂ ਜੀ ਮੈਂ ਪਿਛਲੇ ਸਾਲ ਗਿਆ ਸੀ, ਕਾਫੀ ਟਾਈਮ ਲਗਾਇਆ ਉੱਥੇ, ਬੜਾ ਅੱਛਾ ਵੀ ਲੱਗਿਆ, ਪਰ ਮੇਰਾ ਜੀ ਨਹੀਂ ਲੱਗਿਆ ਕਿਉਂਕਿ ਬੇਸਿਕਲੀ ਮੈਂ ਸੰਗਰੂਰ ਦਾ ਪਲਿਆ, ਇਸ ਕਰਕੇ ਮੈਂ ਵਾਪਸ ਆ ਗਿਆ, ਪਰ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਨੂੰ ਉੱਥੇ।
ਜ਼ਿਆਦਾਤਰ ਲੋਕਾਂ 'ਚ ਕਿਹੋ ਜਿਹੀ ਕਿਹੋ ਜਿਹੀ ਬਿਮਾਰੀ ਵੱਧ ਪਾਈ ਜਾਂਦੀ ਹੈ, ਕਿਹੋ ਜਿਹੇ ਆਪਣੇ ਕੋਲੇ ਪੇਸ਼ੈਂਟ ਵੱਧ ਆਉਂਦੇ ਨੇ?
ਬਿਮਾਰੀਆਂ ਤਾਂ ਸੇਮ ਹੈ ਜੀ, ਜੋ ਬਿਮਾਰੀਆਂ ਆਪਣੇ ਪੰਜਾਬ 'ਚ ਹੈ ਉਹੀ ਹਰਿਆਣੇ 'ਚ ਹੈ, ਸੇਮ ਬਿਮਾਰੀਆਂ, ਉਹੀ ਪੇਟ ਦੀ ਬਿਮਾਰੀਆਂ।
ਆਪਾਂ
ਹੁਣ ਚਿਕਨਗੁਨੀਆ, ਡੇਂਗੂ ਇੱਥੇ ਵੀ ਫੈਲਿਆ, ਉੱਥੇ ਵੀ ਉਹੀ ਬਿਮਾਰੀਆਂ ਚੱਲ ਰਹੀਆਂ।
ਅੱਛਾ, ਆਪਾਂ ਕਹਿ ਸਕਦੇ ਹਾਂ ਕਿ ਹਰ ਕੋਈ ਬੰਦਾ ਜੇ ਕੋਈ ਬਿਮਾਰੀ ਉੱਥੇ ਤਾਂ ਇੱਥੇ ਵੀ ਹੈ।
ਬਿਲਕੁਲ ਬਿਲਕੁਲ ਸੇਮ ਹੀ ਹੈ ਬਿਮਾਰੀਆਂ ਦਾ ਪੈਟਰਨ।
ਜੀ ਬਿਲਕੁਲ, ਇਹ ਸਨ ਸਨ ਡਾਕਟਰ ਸਾਹਿਬ ਜਿਨ੍ਹਾਂ ਨੇ ਆਪਣੀ ਲਾਈਫ ਦਾ ਐਕਸਪੀਰੀਅੰਸ ਜੋ ਆਪਣੇ ਨਾਲ ਸਾਂਝਾ ਕੀਤਾ, ਤਾਂ ਉੱਥੇ ਹੀ ਇਹਨਾਂ ਨੇ ਆਪਾਂ ਨੂੰ ਅ, ਜੋ ਬਿਮਾਰੀਆਂ ਬਾਰੇ ਬੜੀ ਬਰੀਕੀ ਨਾਲ ਦੱਸਿਆ ਹੈ। ਤੇ ਜੇਕਰ ਕੋਈ ਆ ਕੇ ਇਹਨਾਂ ਕੋਲੇ ਕੋਈ ਸਲਾਹ ਲੈਣਾ ਚਾਹੁੰਦਾ ਹੈ ਤਾਂ ਉਹ ਵੀ ਲੈ ਸਕਦਾ ਹੈ। ਤੇ ਇਹਨਾਂ ਨੇ ਆਪਣਾ ਫੋਨ ਨੰਬਰ ਵੀ ਸ਼ੇਅਰ ਕੀਤਾ ਹੈ, ਜੇ ਕੋਈ ਫੋਨ ਕਰਕੇ ਵੀ ਸਲਾਹ ਲੈਣਾ ਚਾਹੁੰਦਾ ਤਾਂ ਲੈ ਸਕਦਾ ਹੈ। ਅ, ਸੰਗਰੂਰ ਘੰਟਾ ਘਰ ਕਚਹਿਰੀਆਂ ਦੇ ਕੋਲੇ ਇਹਨਾਂ ਦਾ ਆਪਣਾ ਕਲੀਨਿਕ ਹੈ। ਸਾਢੇ ਪੰਜ ਤੋਂ ਬਾਅਦ ਇਹ ਤੁਹਾਨੂੰ ਇੱਥੇ ਮਿਲਣਗੇ। ਤੁਸੀਂ ਫੋਨ ਕਰਕੇ ਵੀ ਕਦੋਂ ਮਰਜ਼ੀ ਆ ਸਕਦੇ ਹੋ। ਤੇ ਆਪਾਂ ਕਹਿ ਸਕਦੇ ਹਾਂ ਕਿ ਅ, ਜੋ ਇਹਨਾਂ ਦਾ ਇਹ ਪਰਚਾ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਕਿ ਕਾਫੀ ਜ਼ਿਆਦਾ ਬਿਮਾਰੀਆਂ ਹਨ ਜੋ ਇਹਨਾਂ ਨੇ ਆਪਣੇ ਇੱਥੇ ਇਹਦੇ ਉੱਪਰ ਲਿਖਿਆ ਹੋਇਆ ਹਨ ਪਰਚੇ ਦੇ ਉੱਪਰ, ਕਿ ਹਰੇਕ ਬਿਮਾਰੀ ਤੋਂ ਜੋ ਬੰਦਾ ਪੀੜਤ ਆ, ਕੋਈ ਆਪਣੀ ਆ ਕੇ ਸਲਾਹ ਲੈ ਸਕਦਾ, ਆਪਣੀ ਆ ਕੇ ਦਵਾਈ ਲੈ ਸਕਦਾ।